ਮੈਂ ਸ- ਜਦੋਂ ਦੁਕਾਨ ਆਪਣੀ ਨਹੀਂ ਸੀਗੀ, ਮੈਂ ਉਦੋਂ ਵੀ ਗੁਰੂ ਘਰ ਦੇ ਵਿੱਚ ਜਿੱਦਾਂ ਚੰਦੋਏ ਦੀ ਸੇਵਾ ਬਾਬਾ ਜੀ ਮੈਨੂੰ ਲਾਉਂਦੇ ਸੀਗੇ।
ਜੀ।
ਆਪਾਂ ਗੁਰੂ ਘਰ ਲਈ ਜਦੋਂ ਇੱਕ ਸੇਵਾ ਕਰਦੇ ਹਾਂ, ਉਹਦਾ ਇੱਕ ਆਨੰਦ ਵੱਖਰਾ ਹੀ ਆ।
ਸਕੂਨ ਮਿਲਦਾ।
ਹਾਂਜੀ, ਬਹੁਤ ਸਕੂਨ ਮਿਲਦਾ ਜਦੋਂ ਮੈਂ ਰੈਡੀ ਕਰਦੀ ਹਾਂ। ਇੱਕ ਵੱਖਰਾ ਹੀ ਸ਼ਾਪ ਤੇ ਇੱਕ ਵੱਖਰਾ ਹੀ ਮਾਹੌਲ ਹੁੰਦਾ। ਆਹ ਚੰਦੋਆ ਸਾਹਿਬ ਹੋ ਗਏ, ਇਹ ਤਾਂ ਆਪਾਂ ਇੱਥੋਂ ਹੀ ਕੱਪੜਾ ਲਈਦਾ ਹੈ, Italy ਵਿੱਚੋਂ ਹੀ ਲਈਦਾ, ਕਿਉਂਕਿ ਹੁਣੇ ਵੀ ਆਪਾਂ ਇੱਕ ਰੈਡੀ ਕੀਤਾ ਪੁੰਤੇਨੀਆ ਗੁਰੂ ਘਰ ਦਾ ਅ, ਚੰਦੋਆ ਸਾਹਿਬ ਪੂਰਾ ਸੈੱਟ ਰੈਡੀ ਕਰਕੇ ਦਿੱਤਾ, ਉਹ ਆਪਾਂ ਸੇਵਾ ਕੀਤੀ ਸੀ।
ਜੀ ਜੀ
ਸੇਵਾ ਵੀ ਕਰੀਦੀ ਆ, ਜਿਨ੍ਹਾਂ ਦੇ ਕੋਲ ਕੋਈ ਆਪਣੇ ਖੁਸ਼ੀ ਦੇ ਨਾਲ ਕਰਨਾ ਚਾਹੁੰਦਾ ਆ, ਆਪਾਂ ਉਹਨਾਂ ਦੇ ਕੋਲ ਜਾਇਜ਼ ਜਿੰਨਾ ਕੁ ਹੋ ਸਕਦਾ ਆਪਣੀ ਮਿਹਨਤ ਬਸ ਲਈਦੀ ਆ। ਕੋਸ਼ਿਸ਼ ਕਰੀਦੀ ਆ ਕਿ ਆਪਾਂ ਸਾਰਾ ਕੁਛ ਇੰਡੀਆ ਵਾਲੀ ਹੀ ਚੀਜ਼ ਇੱਥੇ ਆਪਾਂ ਸੇਲ ਕਰੀਏ ਨਾ, ਕਿਉਂਕਿ ਇੱਥੇ ਤਾਂ ਸਾਰਾ ਕੁਛ ਇੱਦਾਂ ਦੀ ਚੀਜ਼ ਆਪਣੇ ਜਿੱਦਾਂ Darbar Sahib ਹੋ ਇਹ ਸਾਹਿਬ ਹੋ ਗਏ, ਇੱਦਾਂ ਨਹੀਂ ਮਿਲਦੀ ਇੱਦਾਂ ਦੀ ਕੋਈ ਚੀਜ਼।
ਜੀ ਜੀ।
ਇੱਦਾਂ ਕਰ ਲਈਦੀ ਆ। ਕਈ ਮੁੰਡੇ ਕਹਿੰਦੇ ਕਿ ਜਦੋਂ ਮੈਨੂੰ ਤਨਖਾਹ ਮਿਲੂਗੀ ਫੇਰ ਕਰੂੰਗੀ। ਕਈ ਵਾਰੀ ਅਸੀਂ ਆਪਾਂ ਵੈਸੇ ਵੀ ਕਹਿੰਦੇ ਆ ਕਿ ਤੁਸੀਂ ਰਹਿਣ ਦਿਓ, ਕੋਈ ਨਹੀਂ, ਤੁਸੀਂ ਲੈ ਜਾਓ, ਆਪਣੇ ਸ਼ੌਕ ਪੂਰਾ ਕਰੋ। ਨਹੀਂ ਭਾਜੀ, ਇਹ ਜਿੱਦਾਂ ਆਪਾਂ ਇੰਡੀਆ ਤੋਂ ਮ- ਮੰਗਵਾਏ ਆ ਰੈਡੀਮੇਡ, ਮਤਲਬ ਰੈਡੀ ਕਰਵਾ ਕੇ, ਜਿੱਦਾਂ ਇਹ ਹੈਂਡਮੇਡ ਆ ਇਹ।
ਜੀ। ਠੀਕ ਆ
ਤੇ ਅ- ਇਹ ਰੁਮਾਲਾ ਸਾਹਿਬ ਜਿਹੜੇ ਆ, ਇਹ ਮੈਂ ਅਸੀਂ ਇੰਡੀਆ ਤੋਂ ਹੀ ਮੰਗਵਾਈ ਦੇ ਆ।
ਜੀ।
ਤੇ ਜੇ ਕਿਸੇ ਨੇ ਚੰਦੋਆ ਸਾਹਿਬ ਦੇ ਨਾਲ ਸੈੱਟ ਬਣਾਉਣਾ ਆ, ਤੇ ਉਹ ਫਿਰ ਆਪਾਂ ਕਈ ਵਾਰੀ ਨਾਲ ਫਿਰ ਉਹ ਰੈਡੀ ਕਰਕੇ ਦੇਈਦਾ ਵੈਸੇ।
ਹਾਂਜੀ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ। ਵਿਦੇਸ਼ਾਂ ਵਿੱਚ ਬਹੁਤ ਸਾਰੇ ਗੁਰਦੁਆਰਾ ਸਾਹਿਬ ਬਣ ਗਏ ਨੇ। ਵਿਦੇਸ਼ੀ ਧਰਤੀ ਤੇ ਵਸਦੇ ਸਿੱਖ ਜਿੱਥੇ ਆਪਣੀ ਕਿਰਤ ਕਰਦੇ ਨੇ, ਜਿੱਥੇ ਰੋਜੀ ਰੋਟੀ ਦੇ ਲਈ ਆਪਣਾ ਪਰਿਵਾਰ ਪਾਲਣ ਦੇ ਲਈ ਕਾਰੋਬਾਰ ਕਰਦੇ ਨੇ, ਉੱਥੇ ਬਹੁਤ ਸਾਰੇ ਅਜਿਹੇ ਸੇਵਾਦਾਰ ਆ ਗੁਰੂ ਦੇ, ਜਿਹੜੇ ਕਿ ਗੁਰੂ ਘਰਾਂ ਵਿੱਚ ਆਪਣੇ ਆਪਣੇ ਤਰੀਕੇ ਦੇ ਨਾਲ ਸੇਵਾ ਨਿਭਾਉਂਦੇ ਨੇ। ਸੋ ਅੱਜ ਇਹੀ ਇੱਕ ਸ਼ਖਸੀਅਤ ਦੇ ਨਾਲ ਮੈਂ ਤੁਹਾਨੂੰ ਮਿਲਾਉਣ ਜਾ ਰਿਹਾ ਵਾਂ। ਭੈਣ ਰਮਨਦੀਪ ਕੌਰ ਸਾਡੇ ਨਾਲ ਖੜੇ ਨੇ ਅਪਰੀਲੀਆ ਤੋਂ। ਇਹਨਾਂ ਦੀ ਇੱਥੇ ਇੱਕ ਆਪਣੀ ਸ਼ਾਪ ਆ, ਪਰ ਜਿਹੜੀ ਇਹਨਾਂ ਦੀ ਖਾਸੀਅਤ ਆ ਜਾਂ ਮੇਰਾ ਜਿਹੜਾ ਅੱਜ ਦਾ ਇੱਕ ਟੌਪਿਕ ਆ, ਉਹ ਇਹ ਆ ਕਿ ਇਹਨਾਂ ਨੇ ਇਸ ਵਿਦੇਸ਼ੀ ਧਰਤੀ ਤੇ ਦੂਜਾ ਪੰਜਾਬ ਵਸਾਇਆ ਹੋਇਆ ਵਾ। ਇੱਥੇ ਬਹੁਤ ਸਾਰੀਆਂ ਸਾਡੇ ਸੱਭਿਆਚਾਰ ਦੇ ਨਾਲ ਸੰਬੰਧਿਤ ਚੀਜ਼ਾਂ ਮਿਲਦੀਆਂ ਨੇ, ਪਰ ਸਭ ਤੋਂ ਜਿਹੜੀ ਵੱਡੀ ਗੱਲ ਆ, ਸਾਡੇ ਗੁਰੂ ਘਰਾਂ ਦੇ ਜਿਹੜੇ ਚੰਦੋਆ ਸਾਹਿਬ ਆ, ਉਹ ਇਹ ਆਪਣੇ ਹੱਥੀਂ ਤਿਆਰ ਕਰਦੇ ਨੇ। ਸੋ ਆਪਣੇ ਹੱਥੀਂ ਤਿਆਰ ਕਰਕੇ ਸੇਵਾਵਾਂ ਕਰਦੇ ਨੇ। ਆਓ ਆਪਾਂ ਅੱਜ ਇਸ ਐਪੀਸੋਡ ਦੇ ਵਿੱਚ ਭੈਣ ਰਮਨਦੀਪ ਜੀ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਕਿੰਨੇ ਕੇ ਗੁਰੂ ਘਰਾਂ ਦੇ ਵਿੱਚ ਉਹਨਾਂ ਨੇ ਅੱਜ ਤੱਕ ਆਪਣੇ ਹੱਥੀਂ ਚੰਦੋਆ ਸਾਹਿਬ ਬਣਾ ਕੇ ਜਿਹੜੇ ਆ ਉਹ ਭੇਟ ਕੀਤੇ ਨੇ, ਜਾਂ ਉਹ ਕਿਸ ਤਰ੍ਹਾਂ ਦੀ ਸੇਵਾ ਵਾ ਜਿਹੜੀ ਉਹ ਪ੍ਰਬੰਧਕਾਂ ਤੋਂ ਲੈਂਦੇ ਨੇ। ਭੈਣ ਜੀ, ਸਭ ਤੋਂ ਪਹਿਲਾਂ ਤੁਹਾਨੂੰ ਜੀ ਆਇਆਂ ਸਾਡੇ ਵੱਲੋਂ ਮੋਸਟ welcome. ਸੋ ਬੜੀ ਖੁਸ਼ੀ ਦੀ ਗੱਲ ਆ ਕਿ ਤੁਸੀਂ ਜਿੱਥੇ ਆਪਣਾ ਰੁਜ਼ਗਾਰ ਚਲਾਉਂਦੇ ਹੋ, ਉੱਥੇ ਨਾਲ ਦੀ ਨਾਲ ਹੀ ਤੁਸੀਂ ਗੁਰਦੁਆਰਿਆਂ ਦੇ ਵਿੱਚ ਸੇਵਾ ਕਰਦੇ ਹੋ। ਜਿਹੜੇ ਚੰਦੋਆ ਸਾਹਿਬ ਆ, ਤੁਸੀਂ ਆਪਣੇ ਹੱਥੀਂ ਤਿਆਰ ਕਰਦੇ ਹੋ?
ਹਾਂਜੀ ਭਾਜੀ, ਉਹ ਆਪਾਂ ਗੁਰੂ ਘਰੋਂ ਜਿੱਦਾਂ ਜਿਹੜਾ ਵੀ ਉਹ ਕਲਰ ਚਾਹੁੰਦੇ ਆ ਕਿ ਇਸ ਕਲਰ 'ਚ ਰੈਡੀ ਕਰ ਦਿਓ, ਉਹ ਫਿਰ ਆਪਾਂ ਉਸੇ ਕਲਰ ਦੇ ਵਿੱਚ ਉਹਨਾਂ ਨੂੰ ਆਪਾਂ ਰੈਡੀ ਕਰਕੇ ਦਿੰਦੇ ਆ।
ਜੀ। ਉਹ ਜਿਹੜੀ ਪ੍ਰੋਪਰ ਉਹਦੀ ਸਵਾਈ ਆ, ਜਿਹੜੀ ਇੱਕ ਮੀਟਰਾਂ ਦੇ ਵਿੱਚ ਮਿਣਤੀ ਕਰਕੇ, ਉਹ ਤੁਸੀਂ ਸਾਰਾ ਕੁਝ ਆਪ ਸੈੱਟ ਕਰਦੇ ਆ?
ਹਾਂਜੀ, ਜਿੱਦਾਂ ਪੂਰਾ ਮੇਜ਼ਰਮੈਂਟ ਲੈ ਕੇ ਆਉਂਦੇ ਆ ਮੇਰੇ ਹਸਬੈਂਡ ਤੇ ਰੈਡੀ ਮੈਂ ਕਰਦੀ ਆ, ਤੇ ਅਸੀਂ ਦੋਨੇ ਰਲ ਕੇ ਜਿੱਦਾਂ ਇਹ ਕੰਮ ਕਰਦੇ ਆ।
ਜੀ, ਕਿੱਥੋਂ ਇੱਕ ਸ਼ੌਂਕ ਆਉਂਦਾ? ਕਿਉਂਕਿ ਆਪਾਂ ਵਿਦੇਸ਼ 'ਚ ਬੈਠੇ ਆ, ਪੱਛਮੀ ਸੱਭਿਆਚਾਰ ਦਾ ਜਿਹੜਾ ਇੱਥੇ ਬੋਲਬਾਲਾ ਵਾ, ਤੇ ਮੈਂ ਹੁਣ ਵੀ ਦੇਖਦਾ ਤੁਸੀਂ ਬੜਾ ਸੋਹਣਾ ਪੰਜਾਬੀ ਸੂਟ ਪਾਇਆ ਹੋਇਆ ਵਾ, ਤੇ ਬੜਾ ਜਿਹੜਾ ਪਰਿਵਾਰ ਆ ਚੜ੍ਹਦੀ ਕਲਾ ਵਾ, ਗੁਰੂ ਦਾ ਪਿਆਰਾ ਵਾ।
ਹਾਂਜੀ। ਹਮ।
ਕਿੱਥੋਂ ਆਉਂਦਾ ਵੀ ਨਹੀਂ ਅਸੀਂ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਸੇਵਾ ਕਰਨੀ ਹੈ, ਕਿੱਥੋਂ ਆਉਂਦੀ ਗੱਲ ਮਨ 'ਚ?
ਭਾਜੀ, ਜਿੱਦਾਂ ਪਹਿਲਾਂ ਮੈਂ ਸ- ਜਦੋਂ ਦੁਕਾਨ ਆਪਣੀ ਨਹੀਂ ਸੀਗੀ, ਮੈਂ ਉਦੋਂ ਵੀ ਗੁਰੂ ਘਰ ਦੇ ਵਿੱਚ ਜਿੱਦਾਂ ਚੰਦੋਏ ਦੀ ਸੇਵਾ ਬਾਬਾ ਜੀ ਮੈਨੂੰ ਲਾਉਂਦੇ ਸੀਗੇ ਤੇ ਮੈਂ ਘਰ ਵਿੱਚ ਰੈਡੀ ਕਰਕੇ ਦਿੰਦੀ ਸੀਗੀ।
ਜੀ,
ਬਸ ਅੰਦਰ ਇੱਕ ਭਾਵਨਾ ਸੀ ਕਿ ਜਿੱਦਾਂ ਇੱਦਾਂ ਗੁਰੂ ਘਰ ਲਈ ਵੀ ਆਪਾਂ ਕੁਛ ਕਰੀਏ। ਆਪਾਂ ਉਹ ਵੈਸੇ ਤਾਂ ਇੱਥੇ ਆਪਾਂ ਕਾਫੀ ਕੁਛ ਕਰਦੇ ਹਾਂ, ਜਿੱਦਾਂ ਆਪਾਂ ਗੁਰੂ ਘਰ ਲਈ ਜਦੋਂ ਇੱਕ ਸੇਵਾ ਕਰਦੇ ਹਾਂ, ਉਹਦਾ ਇੱਕ ਆਨੰਦ ਵੱਖਰਾ ਹੀ ਆ।
ਸਕੂਨ ਮਿਲਦਾ।
ਹਾਂਜੀ, ਬਹੁਤ ਸਕੂਨ ਮਿਲਦਾ ਜਦੋਂ ਮੈਂ ਰੈਡੀ ਕਰਦੀ ਹਾਂ। ਇੱਕ ਵੱਖਰਾ ਹੀ ਸ਼ੌਪ ਤੇ ਇੱਕ ਵੱਖਰਾ ਹੀ ਮਾਹੌਲ ਹੁੰਦਾ।
ਜਿਹੜੇ ਇਹ ਚੰਦੋਇਆ ਸਾਹਿਬ ਬਣਦੇ ਆ, ਬਹੁਤ ਸੋਹਣੇ ਗੁਰਦੁਆਰੇ ਬਣ ਗਏ ਆ ਵਿਦੇਸ਼ਾਂ ਦੇ ਵਿੱਚ ਵੀ ਆਪਾਂ ਜਦੋਂ ਵੇਖਦੇ ਆ, ਤੇ ਇਹ ਸਾਰਾ ਮਟੀਰੀਅਲ ਜਿਹੜਾ ਇਹ ਇੰਡੀਆ ਤੋਂ ਆਉਂਦਾ ਜਾਂ ਕੱਪੜਾ ਤੁਸੀਂ ਇੱਥੋਂ ਆਪ ਲੈ ਕੇ ਤੇ ਫਿਰ ਇਹਨੂੰ ਰੈਡੀ ਕਰਦੇ ਆ?
ਹਾਂਜੀ।
ਮੈਂ ਬਾਅਦ ਵਿੱਚ ਤੁਹਾਨੂੰ ਰੁਮਾਲਾ ਸਾਹਿਬ ਵੀ ਦਿਖਾਵਾਂਗਾ, ਬਹੁਤ ਸੋਹਣੀ ਕਢਾਈ ਕੀਤੀ ਹੋਈ ਆ, ਕਾਫੀ ਸਾਰਾ ਜਿਹੜਾ ਉਹ ਵਰਕ ਆ ਉਹ ਆਪ ਹੱਥੀਂ ਕੀਤਾ। ਇਹ ਇੰਡੀਆ ਤੋਂ ਆਉਂਦਾ ਸਾਰਾ ਕੁਝ?
ਅ ਭਾਜੀ, ਜਿੱਦਾਂ ਅ, ਰ- ਜਿੱਦਾਂ ਆਹ ਚੰਦੋਆ ਸਾਹਿਬ ਹੋ ਗਏ, ਇਹ ਤਾਂ ਆਪਾਂ ਇੱਥੋਂ ਹੀ ਕੱਪੜਾ ਲਈਦਾ ਹੈ, Italy ਵਿੱਚੋਂ ਹੀ ਲਈਦਾ, ਕਿਉਂਕਿ ਜਦੋਂ ਆਪਾਂ ਇੰਡੀਆ ਤੋਂ ਫਿਰ ਮੰਗਵਾਉਂਦੇ ਹਾਂ, ਉਹਨਾਂ ਦੇ ਕੋਰੀਅਰ ਦੇ ਖਰਚੇ ਸਾਰਿਆਂ ਦੇ ਕੋਲ ਜਾਇਜ਼ ਨਹੀਂ ਹੁੰਦਾ ਨਾ ਦੇਣਾ, ਤੇ ਉਹ ਆਪਾਂ ਇੱਥੋਂ ਹੀ ਕੱਪੜਾ ਕਈ ਵਾਰੀ ਸਾਨੂੰ ਲੈ ਵੀ ਦਿੰਦੇ ਆ, ਜਿਨ੍ਹਾਂ ਨੂੰ ਖੁਦ ਹੁੰਦਾ ਕਿ ਅਸੀਂ ਕੱਪੜਾ ਆਪਣੇ ਚੁਆਇਸ ਦਾ ਲੈ ਕੇ ਦੇਣਾ ਆ।
ਜੀ ਜੀ। ਜੀ।
ਪਰ ਫਿਲਹਾਲ ਤਾਂ ਉਹ ਸਾਡੇ ਤੇ ਹੀ ਕਰ ਦਿੰਦੇ ਕਿ ਤੁਸੀਂ ਆਪ ਹੀ ਲੈ ਲਿਓ, ਫਿਰ ਆਪਾਂ ਉਸ ਹਿਸਾਬ ਨਾਲ ਕੱਪੜਾ ਮਤਲਬ ਲੈ ਕੇ ਇੱਥੋਂ ਹੀ ਇੱਥੇ ਹੀ ਰੈਡੀ ਕਰੀਦਾ।
ਤੇ ਜਿਹੜੀ ਤੁਹਾਡੀ ਜਿਹੜੀ ਕਲੈਕਸ਼ਨ ਕੀਤੀ ਹੋਈ ਜਾਂ ਕਲਰ ਆ, ਉਹ ਕਮੇਟੀਆਂ ਨੂੰ ਪਸੰਦ ਆਉਂਦੇ ਆ?
ਹਾਂਜੀ, ਬਹੁਤ ਵਧੀਆ ਭਾਜੀ, ਸਾਰਿਆਂ ਨੂੰ ਬਹੁਤ ਪਸੰਦ ਆਉਂਦਾ ਆ ਤੇ ਬੜਾ ਮਾਣ ਮਹਿਸੂਸ ਹੁੰਦਾ ਹੈ ਜਦੋਂ ਗੁਰੂ ਘਰ ਦੇ ਵਿੱਚ ਜਦੋਂ ਸਾਰੇ ਜਣੇ ਦੇਖਦੇ ਆ, ਬੜਾ ਹੀ ਮਾਣ ਮਹਿਸੂਸ ਹੁੰਦਾ ਹੈ ਕਿ ਮ- ਬਾਬਾ ਜੀ ਨੇ ਇਹ ਮੈਨੂੰ ਬਖਸ਼ਿਆ, ਇਹ ਇੱਕ ਹਿੰਮਤ ਬਖਸ਼ੀ ਆ, ਇੱਕ ਮੈਨੂੰ ਇੱਕ ਮੈਂ ਦੱਸ ਨਹੀਂ ਸਕਦੀ।
ਸੇਵਾ ਕਰਕੇ ਸਕੂਨ ਮਿਲਦਾ ਦਿਲ ਨੂੰ?
ਹਾਂਜੀ, ਬਹੁਤ ਭਾਜੀ। ਹੁਣੇ ਵੀ ਆਪਾਂ ਇੱਕ ਰੈਡੀ ਕੀਤਾ ਬੁਨਤੇਨੀਆ ਗੁਰੂ ਘਰ ਦਾ ਚੰਦੋਆ ਸਾਹਿਬ ਪੂਰਾ ਸੈੱਟ ਰੈਡੀ ਕਰਕੇ ਦਿੱਤਾ, ਉਹ ਆਪਾਂ ਸੇਵਾ ਕੀਤੀ ਸੀ।
ਜੀ।
ਸੇਵਾ ਵੀ ਕਰੀਦੀ ਆ, ਜਿਨ੍ਹਾਂ ਦੇ ਕੋਲ ਕੋਈ ਆਪਣੇ ਖੁਸ਼ੀ ਦੇ ਨਾਲ ਕਰਨਾ ਚਾਹੁੰਦਾ ਆ, ਆਪਾਂ ਉਹਨਾਂ ਦੇ ਕੋਲ ਜਾਇਜ਼ ਜਿੰਨਾ ਕੁ ਹੋ ਸਕਦਾ ਆਪਣੀ ਮਿਹਨਤ ਬਸ ਲਈਦੀ ਆ, ਇਸ ਤੋਂ ਵੱਧ ਨਹੀਂ ਆਪਾਂ। ਹਾਂਜੀ।
ਸਾਹਿਬ ਆ ਜਿਹੜੇ ਪਏ ਆ, ਮੈਂ ਦੇਖਿਆ ਬੜੇ ਸੋਹਣੇ ਬਣੇ ਹੋਏ ਆ, ਇਹ ਤੁਸੀਂ ਆਪ ਵੀ ਬਣਾਉਣੇ, ਇਹਨਾਂ ਨੂੰ ਆਪ ਤਿਆਰ ਕਰਦੇ ਹੋ?
ਹਾਂਜੀ।
ਕਿਉਂਕਿ
ਹਾਂਜੀ ਭਾਜੀ, ਜਿੱਦਾਂ ਆਹ ਹੈਗੇ ਆ, ਜਿੱਦਾਂ ਇਹ ਆ ਮੈਂ ਖੁਦ ਰੈਡੀ ਕੀਤੇ ਆ।
ਜੀ।
ਕੱਪੜਾ ਜਿੱਦਾਂ ਆਪਾਂ ਇਹ ਇੰਡੀਆ ਤੋਂ ਮੰਗਵਾਈਦਾ ਆ ਤੇ ਲੈਸਸ ਵਗੈਰਾ ਆਪਾਂ ਆਪ ਲਾ ਕੇ ਤੇ ਇਹ ਆਪਾਂ ਰੈਡੀ ਵੀ ਕੀਤੇ ਹੋਏ ਆ, ਜਿਹੜੇ ਮੈਂ ਖੁਦ ਰੈਡੀ ਕੀਤੇ ਆ।
ਜੀ।
ਹਾਂਜੀ। ਆਹ ਦੇਖੋ।
ਇਹ ਜਿਹੜੇ ਰੁਮਾਲਾ ਸਾਹਿਬ ਹੈ ਫਿਰ ਗੁਰਦੁਆਰਾ ਸਾਹਿਬ ਲਈ ਜਾਂਦੇ ਆ ਸਾਰੇ?
ਹਾਂਜੀ, ਇਹ ਸਾਰੇ ਗੁਰੂ ਘਰ ਲਈ ਲੈ ਕੇ ਜਾਂਦੇ ਆ ਆਪਣੇ। ਕਾਫੀ ਆਪਾਂ ਗੁਰੂ ਘਰ ਦੇ ਵਿੱਚ ਕਈ ਵਾਰੀ ਆਪਾਂ ਆਪਣੇ ਸ਼ੋਪ ਵੀ ਲਗਾਈ ਦੀ ਆ।
ਜੀ।
ਹਾਂਜੀ, ਉਹ ਫਿਰ ਆਪਾਂ ਰੁਮਾਲਾ ਸਾਹਿਬ ਲੈ ਕੇ ਜਾਈਦੇ ਆ, ਬੜੇ ਖੁਸ਼ ਹੋ ਕੇ ਲੈਂਦੇ ਕਿ ਹੁਣ ਤਾਂ ਸਾਨੂੰ ਸਾਰਾ ਕੁਛ ਇੱਥੋਂ ਮਿਲਣ ਲੱਗ ਗਿਆ ਨਾ।
ਪੰਜਾਬ ਬਣ ਗਿਆ ਪੂਰਾ, ਹਨਾ?
ਹਾਂਜੀ, ਪੂਰਾ ਪੰਜਾਬ ਬਣ ਗਿਆ।
ਜਦੋਂ ਤਿੰਨ ਸਾਲ ਪਹਿਲਾਂ ਇਹ ਸ਼ਾਪ ਖੋਲੀ ਸੀ, ਕੋਈ ਹੈ ਸੀ ਅੰਦਾਜ਼ਾ ਵੀ ਯਾਰ ਕੋਈ ਪੁੱਠਾ ਹੀ ਪੰਗਾ ਲੈ ਲਿਆ?
ਨਹੀਂ ਭਾਜੀ, ਖੁਸ਼ੀ ਸੀਗੀ, ਸਾਨੂੰ ਪਤਾ ਸੀਗਾ ਕਿ ਇਸ ਚੀਜ਼ ਦੀ ਲੋੜ ਹੈ ਇੱਥੇ।
ਲੋੜ ਹੈ ਆ।
ਹਾਂਜੀ, ਇੱਥੇ ਲੋੜ ਹੈਗੀ ਹੈ।
ਤੇ ਤੁਹਾਡਾ ਕਾਰੋਬਾਰ ਜਿਹੜਾ ਉਹ ਚੱਲ ਰਿਹਾ ਗੁਰੂ ਸਾਹਿਬ ਦੀ ਕਿਰਪਾ ਨਾਲ, ਕਿਉਂਕਿ ਮੈਨੂੰ ਖੁਸ਼ੀ ਇਹ ਹੈ ਕਿ ਬਹੁਤ ਸਾਰੇ ਜਿਹੜੀਆਂ ਨਾ ਧਾਰਮਿਕ, ਮੈਂ ਬਾਅਦ ਚ ਦਿਖਾਵਾਂਗਾ, ਗੁਰੂਆਂ ਦੀਆਂ ਫੋਟੋਆਂ ਪਈਆਂ।
ਹਾਂਜੀ।
ਇੱਕ ਸਮਾਂ ਸੀ ਅਸੀਂ ਖੁਦ ਮਤਲਬ ਨਾ ਜਦੋਂ ਇੰਡੀਆ ਜਾਂਦੇ ਸੀ ਤੇ ਜਹਾਜ਼ ਦੇ ਵਿੱਚ ਇਹਨਾਂ ਨੂੰ ਲੈ ਕੇ ਆਉਂਦੇ ਸੀ। ਇਹ ਅੱਜ ਤੁਸੀਂ ਸਾਰਾ ਕੁਝ ਇੱਥੇ ਪ੍ਰੋਵਾਈਡ ਕਰਵਾ ਰਹੇ ਹੋ, ਖੁਸ਼ੀ ਮਿਲਦੀ ਦਿਲ ਨੂੰ, ਸਕੂਨ ਮਿਲਦਾ ਵੀ ਅਸੀਂ ਯਾਰ ਆਪਣੀ ਕਿਰਤ ਵੀ ਕਰ ਰਹੇ ਆ ਤੇ ਨਾਲ ਅਕਾਲ ਪੁਰਖ ਦੇ ਜਿਹੜੇ ਜੁੜੇ ਵੀ ਹੋਏ ਆ, ਸੇਵਾ ਵੀ ਸੇਵਾ ਵੀ ਕਰਦੇ ਆ, ਖੁਸ਼ੀ ਮਿਲਦੀ ਹੈ ਇਸ ਚੀਜ਼ ਨੂੰ ਲੈ ਕੇ।
ਹਾਂਜੀ। ਹਾਂਜੀ। ਹਾਂਜੀ, ਉਹਨਾਂ ਦੇ ਨਾਲ ਵੀ ਜੁੜੇ ਹੋਏ ਆ। ਹਾਂਜੀ ਭਾਜੀ, ਬਹੁਤ ਵਧੀਆ। ਬਾਬਾ ਜੀ ਦੇ ਸਰੂਪ ਭਾਜੀ ਤੁਹਾਨੂੰ ਬਾਅਦ ਚ ਦਿਖਾਉਂਦੇ, ਇੱਧਰ ਉੱਪਰ ਵੀ ਪਏ ਹੋਏ ਨੇ, ਇੱਧਰ ਵੀ ਇੱਧਰ ਵੀ ਕਾਫੀ ਫੋਟੋਜ਼ ਵਗੈਰਾ ਹੈਗੀਆਂ ਬਾਬਾ ਜੀ ਦੀਆਂ।
ਜੀ।
ਤੇ ਗੁਰੂ ਘਰਾਂ ਦੇ ਚਲੇ ਜਾਂਦੇ ਆ, ਜਿੱਦਾਂ ਲੋਕੀ ਆਪਣੇ ਘਰ ਲੈਂਦੇ ਆ, ਘਰਾਂ ਦੇ ਵਿੱਚ ਲਗਾਉਂਦੇ ਆ। ਪਹਿਲਾਂ ਤਾਂ ਭਾਜੀ ਕਦੀ ਦੇਖੀ ਨਹੀਂ ਸੀ ਹੁੰਦੀ ਕਦੀ ਵੀ ਕਿਸੇ ਘਰ ਦੇ ਵਿੱਚ ਫੋਟੋ ਲੱਗੀ।
ਜੀ। ਹਾਂਜੀ।
ਹੁਣ ਤਾਂ ਜਿੱਦਾਂ ਹੁਣ ਉਹਨਾਂ ਨੂੰ ਇੱਥੋਂ ਸਾਰਾ ਕੁਛ ਮਿਲਣ ਲੱਗ ਗਿਆ ਤੇ ਬੜੇ ਖੁਸ਼ ਹੋ ਕੇ ਕਿਸੇ ਨੂੰ ਗਿਫਟ ਕਰਦੇ ਆ ਇੱਦਾਂ।
ਜੀ।
ਤੇ
ਉਹ ਮਾਡਲ ਪਏ ਆ, ਹਰਿਮੰਦਰ ਸਾਹਿਬ ਦੇ ਮਾਡਲ ਪਏ ਆ, ਬਾਅਦ ਚ ਆਪਾਂ ਉਹ ਦਿਖਾਉਣੇ ਵੀ ਆ।
ਹਾਂਜੀ।
ਤੇ ਇਹ ਸਾਰਾ ਸਮਾਨ ਜਿਹੜਾ ਇੰਡੀਆ ਤੋਂ ਆਉਂਦਾ ਹੈ?
ਹਾਂਜੀ ਭਾਜੀ, ਆਪਾਂ ਸਾਰਾ ਕੋਸ਼ਿਸ਼ ਕਰੀਦੀ ਹੈ ਕਿ ਆਪਾਂ ਸਾਰਾ ਕੁਛ ਇੰਡੀਆ ਵਾਲੀ ਹੀ ਚੀਜ਼ ਇੱਥੇ ਆਪਾਂ ਸੇਲ ਕਰੀਏ ਨਾ, ਕਿਉਂਕਿ ਇੱਥੇ ਤਾਂ ਸਾਰਾ ਕੁਛ ਇੱਦਾਂ ਦੀ ਚੀਜ਼ ਆਪਣੇ ਜਿੱਦਾਂ Darbar Sahib ਹੋ ਇਹ ਸਾਹਿਬ ਹੋ ਗਏ, ਇੱਦਾਂ ਨਹੀਂ ਮਿਲਦੀ ਇੱਦਾਂ ਦੀ ਕੋਈ ਚੀਜ਼।
ਜੀ। ਜੀ। ਤੇ ਇੱਕ ਟੈਕਨੀਕਲੀ ਜਿਹਾ ਸਵਾਲ ਆ, ਫਿਰ ਪੁੱਛ ਲਈਏ ਭਾਜੀ ਹੁਣਾਂ ਨੂੰ ਵੀ ਨਾਲ। ਭਾਜੀ, ਟ੍ਰੇਡ ਕਿੱਦਾਂ ਚੱਲ ਰਹੀ ਆ ਇੰਡੀਆ ਦੀ ਤੇ Italy ਦੀ? ਜਿਹੜਾ ਆਪਣਾ ਇੰਡੀਆ ਤੋਂ ਕੋਰੀਅਰ ਆਉਂਦੇ, ਉਹਦੇ 'ਚ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ? ਕਿਉਂਕਿ ਜਿੱਥੋਂ ਤੱਕ ਮੈਨੂੰ ਯਾਦ ਆ ਨਾ, ਵੀਹ ਬਾਈ ਸਾਲ ਪੱਚੀ ਸਾਲ ਪਹਿਲਾਂ ਇਹ ਸਾਰਾ ਸਮਾਨ ਜਿਹੜਾ ਇੰਗਲੈਂਡ ਆਉਂਦਾ ਸੀਗਾ, ਹੁਣ ਕਿੱਥੇ ਆਉਂਦਾ ਇਹ ਸਮਾਨ?
ਹੂੰ
ਕਿਉਂਕਿ ਇੰਗਲੈਂਡ ਦਾ ਤੇ Italy ਦਾ ਨਾਤਾ ਟੁੱਟ ਗਿਆ, ਵੱਖ-ਵੱਖ ਹੋ ਗਏ ਇਹ।
ਨਹੀਂ ਭਾਜੀ, ਹੁਣ ਸਿੱਧਾ ਇੱਥੇ ਆਪਣੇ ਕੋਲ ਸਿੱਧਾ Italy ਆ ਜਾਂਦਾ ਹੈਗਾ।
ਸਿੱਧਾ Italy ਆ ਜਾਂਦਾ, ਕੋਈ ਪ੍ਰੋਬਲਮ ਨਹੀਂ ਆਉਂਦੀ।
ਹਾਂਜੀ, ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ। ਨਹੀਂ ਨਹੀਂ, ਕੋਈ ਪ੍ਰੋਬਲਮ ਨਹੀਂ ਆਉਂਦੀ।
ਕੋਈ ਦੁਕਾਨ ਖੋਲੀ ਆ, ਕੋਈ ਯਾਦਗਾਰੀ ਜੇ ਪਲ ਦੱਸੋ, ਕੋਈ ਕੋਈ ਗਾਹਕ ਆਇਆ ਹੋਵੇ ਜਿਹਨੇ ਕੋਈ ਐਸੀ ਚੀਜ਼ ਮੰਗੀ ਹੋਵੇ ਜਿਹੜੀ ਪ੍ਰੋਵਾਈਡ ਨਾ ਕੀਤੀ ਜਾ ਰਹੀ ਹੋਵੇ।
ਵੈਸੇ ਤਾਂ ਗਾਹਕ ਹਰ ਹਰ ਵ- ਜਦੋਂ ਵੀ ਆਉਂਦੇ ਆ ਹਨਾ, ਉਹ ਕੋਈ ਨਾ ਕੋਈ ਨਵੀਂ ਚੀਜ਼ ਮੰਗਦੇ ਆ, ਪਰ ਅਸੀਂ ਉਹ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਵਿੱਚ ਪ੍ਰੋਵਾਈਡ ਕਰਵਾ ਦਈਦੀ ਆ।
ਨਵੀਂ ਡਿਮਾਂਡ ਹੁੰਦੀ।
ਜੀ।
ਹਾਂਜੀ, ਇੱਦਾਂ ਨਹੀਂ ਹੈਗਾ ਵੀ ਕਿਸੇ ਨੂੰ ਕੋਈ ਚੀਜ਼ ਦੀ ਲੋੜ ਹੋਵੇ ਤੇ ਉਹ ਉਸ ਚੀਜ਼ ਤੋਂ ਵਾਂਝਾ ਰਵੇ। ਆਪਾਂ ਉਹਨੂੰ ਚੀਜ਼ ਜਿਹੜੀ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਵਿੱਚ ਪ੍ਰੋਵਾਈਡ ਕਰਵਾ ਦਈਦੀ ਆ, ਕਿਉਂਕਿ ਹਰ ਵੇਲੇ ਕੋਈ ਨਾ ਕੋਈ ਨਵੀਂ ਚੀਜ਼ ਦੀ ਡਿਮਾਂਡ ਹੁੰਦੀ ਹੈ ਨਾ।
ਸੋ ਜਿਹੜੀ ਦੁਨੀਆ ਦੇ ਵਿੱਚ ਅਪਡੇਟਿੰਗ ਬਹੁਤ ਹੋ ਰਹੀ ਆ, ਜੇ ਆਪਾਂ ਅੱਜ ਗੱਲ ਕਰ ਲਈਏ ਤਾਂ ਕੋਈ ਸਮਾਂ ਸੀ ਕਲਾਕਾਰਾਂ ਦੀਆਂ ਕੈਸਟਾਂ ਆਉਂਦੀਆਂ ਸੀ, ਫਿਰ ਤਵੇ ਆ ਗਏ, ਫਿਰ ਫਿਰ ਹੁਣ ਪਤਾ ਨਹੀਂ ਕੀ ਕੀ ਬਣ ਗਿਆ, YouTube ਆ ਗਈ ਆ।
ਹਾਂਜੀ।
ਇਹ ਜਿਹੜਾ ਤੁਹਾਡਾ ਕਾਰੋਬਾਰ ਆ, ਇਹਦੇ ਵਿੱਚ ਵੀ ਕੋਈ ਅਪਡੇਟਿੰਗ ਆ ਰਹੀ? ਭੈਣ ਜੀ ਤੁਸੀਂ ਦੱਸੋ, ਕਿਉਂਕਿ ਜ਼ਿਆਦਾ ਤੁਸੀਂ ਕਰਦੇ ਹੋ, ਇਹਦੇ 'ਚ ਕੀ ਅਪਡੇਟ ਆ ਰਹੀਆਂ?
ਹਮ। ਕਿੱਦਾਂ ਮਤਲਬ, ਮੈਨੂੰ ਸਮਝ ਨਹੀਂ ਲੱਗੀ।
ਕੱਟ ਲਈ ਸਿਮਰਨ। ਭੈਣ ਜੀ, ਕਿੰਨੇ ਕੁ ਸਾਲ ਹੋ ਗਏ Italy ਦੇ ਵਿੱਚ ਆਇਆਂ ਨੂੰ?
ਭਾਜੀ ਵੈਸੇ ਤਾਂ ਵੀਹ ਸਾਲ ਹੋ ਗਏ ਆਇਆਂ ਨੂੰ ਇੱਥੇ, ਤੇ ਸ਼ਾਪ ਆਪਾਂ ਤਿੰਨ ਸਾਲ ਹੀ ਹੋਏ ਹਜੇ ਸ਼ਾਪ ਓਪਨ ਕੀਤੀ ਨੂੰ।
ਪਰ ਮੇਰਾ ਜਿਹੜਾ ਮੇਨ ਕੁਐਸਚਨ ਆ ਨਾ, ਮੈਂ ਦੇਖਿਆ ਤੁਹਾਡੇ ਪਿੱਛੇ ਬਹੁਤ ਸੋਹਣੀਆਂ ਦਸਤਾਰਾਂ ਪਈਆਂ ਵਾ।
ਹਾਂਜੀ ਭਾਜੀ, ਇਹ ਸਾਰੀਆਂ ਦਸਤਾਰਾਂ ਆ ਵੱਖਰੇ ਵੱਖਰੇ ਕਲਰ ਦੀਆਂ।
ਤੇ
ਪਹਿਲਾਂ ਜਿੱਦਾਂ ਮੁੰਡਿਆਂ ਨੇ ਮੰਗਾਉਣੀ, ਇੰਡੀਆ ਤੋਂ ਮੰਗਾਉਂਦੇ ਹੁੰਦੇ ਸੀਗੇ, ਤੇ ਉਹਨਾਂ ਨੂੰ ਬੜੀ ਔਖ ਹੁੰਦੀ ਸੀਗੀ, ਸਾਨੂੰ ਕਲਰ ਨਹੀਂ ਜਿਹੜਾ ਅਸੀਂ ਚਾਹੁੰਦੇ ਹਾਂ ਉਹ ਕਲਰ ਨਹੀਂ ਮਿਲਦਾ, ਜਿੱਦਾਂ ਦਾ ਅਸੀਂ ਦੇਖਦੇ ਹਾਂ ਪ੍ਰੋਪਰ ਉਹ ਕਲਰ ਨਹੀਂ ਹੁੰਦਾ।
ਬਿਲਕੁਲ ਹਾਂਜੀ।
ਹੁਣ ਜਿੱਦਾਂ ਉਹ ਆਉਂਦੇ ਆ ਇੱਥੇ ਖੁਸ਼ ਹੋ ਕੇ ਲੈ ਕੇ ਜਾਂਦੇ ਕਿ ਸਾਨੂੰ ਆਹ ਵੀ ਕਲਰ ਮਿਲ ਗਿਆ, ਆਹ ਵੀ ਮਿਲ ਗਿਆ। ਹਾਂਜੀ।
ਹੁਣ ਜਦੋਂ ਆਪਾਂ ਨਾ ਆਮ ਟ੍ਰੇਨਾਂ ਦੇ ਵਿੱਚ ਫਿਰਦੇ ਆ ਜਾਂ ਆਮ ਗਲੀਆਂ ਦੇ ਵਿੱਚ ਜਾਂਦੇ ਆ, ਬਹੁਤ ਸਾਰੇ ਦਸਤਾਰਾਂ ਵਾਲੇ ਯੰਗ ਮੁੰਡੇ ਦਿਖਦੇ ਆ।
ਹਾਂਜੀ।
ਪਿੱਛੇ ਜੇ ਮੈਂ ਕੈਨੇਡਾ ਵੀ ਗਿਆ ਸੀ ਤੇ ਮੈਨੂੰ ਉੱਥੇ ਇੱਕ ਹੋਰ ਦੀ ਦੁਨੀਆ ਦਿਸੀ ਕਿ ਜਿੱਧਰ ਵੀ ਜਾਈਏ ਮੁੰਡਿਆਂ ਦੇ ਸਿਰਾਂ ਤੇ ਬਹੁਤ ਸੋਹਣੀਆਂ ਸੋਹਣੀਆਂ ਦਸਤਾਰਾਂ ਸਜਾਈਆਂ।
ਹਾਂਜੀ। ਦਸਤਾਰਾਂ, ਹਾਂਜੀ, ਬੜੇ ਵਧੀਆ ਵੱਖਰੇ ਵੱਖਰੇ।
ਉਹ ਜਦੋਂ ਮੈਂ ਉੱਥੋਂ ਨੋਟ ਕੀਤਾ ਤੇ ਆਣ ਕੇ Italy 'ਚ ਵੀ ਦੇਖਿਆ ਵੀ ਮੁੰਡਿਆਂ ਦੇ ਦਸਤਾਰਾਂ ਬਹੁਤ ਆ।
ਹਾਂਜੀ।
ਪਰ ਮੈਨੂੰ ਇਹ ਦੱਸੋ, ਵੀਹ ਸਾਲ ਪਹਿਲਾਂ ਇਹ ਚੀਜ਼ ਹੈਗੀ ਸੀ ਇੱਥੇ, ਇੰਨੀਆਂ ਦਸਤਾਰਾਂ ਵਾਲੇ ਮੁੰਡੇ ਹੈਗੇ ਸੀਗੇ?
ਹੂੰ। ਨਹੀਂ ਨਹੀਂ ਭਾਜੀ, ਪਹਿਲਾਂ ਕਿੱਥੇ ਦੇਖਣ ਨੂੰ ਬਸ ਜ- ਜੇ ਹੁੰਦੇ ਵੀ ਸੀ ਤਕਰੀਬਨ ਇੱਕ ਦੋ ਕਲਰ ਉਹਨਾਂ ਦੇ ਬੰਨੇ ਹੁੰਦੇ ਸੀ, ਬਲੈਕ ਹੋਣਾ ਜਾਂ ਜ਼ਿਆਦਾਤਰ। ਹੁਣ ਕਲਰ ਹੀ ਇੰਨੇ ਸੋਹਣੇ ਸੋਹਣੇ ਆ ਗਏ ਆ ਤੇ ਮਤਲਬ ਹੁਣ ਦਸਤਾਰਾਂ ਖੁਸ਼ ਹੋ ਕੇ ਬੰਦੇ ਆ।
ਦਿਖਾਓ, ਹਾਂ ਦਿਖਾਓ, ਹਾਂ ਨਾਲੋਂ ਨਾਲ ਬਿਲਕੁਲ।
ਦੇਖੋ ਜਿੱਦਾਂ ਆਹ ਦੇਖੋ ਦਸਤਾਰਾਂ ਪੂਰੀਆਂ ਹਜੇ ਪੈਕ ਹੀ ਪੈਕ ਹੀ ਆ ਵਿੱਚ ਇਹਦੇ।
ਹਾਂਜੀ।
ਸਾਰੇ ਕਲਰ ਜੋ ਅੱਜ ਕੱਲ ਮੁੰਡੇ ਚਾਹੁੰਦੇ ਆ ਕਿ ਆਹ ਵੀ ਕਲਰ ਹੋਵੇ, ਉਹ ਵੀ ਹੋਵੇ ਨਾ, ਸਾਰੇ ਤਰ੍ਹਾਂ ਦੇ ਕਲਰ ਆਪਣੇ ਕੋਲ ਹੈਗੇ ਆ। ਤੇ ਕੋਸ਼ਿਸ਼ ਹੁੰਦੀ ਆ ਕਿ ਅੱਗੇ ਵੀ ਹੋਰ ਜ਼ਿਆਦਾ ਵੀ ਇਸ ਤੋਂ ਵੀ ਵਧੀਆ ਵਧੀਆ ਕਲਰ ਮੰਗਵਾਈਏ।
ਤੇ ਜਿਹੜੀ ਖਾਸ ਇਹਨਾਂ ਦੀ ਗੱਲ ਆ ਨਾ, ਜਦੋਂ ਅਸੀਂ ਐਂਟਰ ਹੋਏ ਆ ਤੇ ਭੈਣ ਜੀ ਸਾਡੇ ਨਾਲ ਗੱਲ ਕਰ ਰਹੇ ਸੀ, ਸੋ ਓਨਰ ਕਾਲਾ ਜੀ ਵੀ ਖੜੇ ਆ ਨਾਲ, ਤੇ ਕਹਿੰਦੇ ਸੀ ਵੀ ਭਾਜੀ ਮੁੰਡੇ ਆਉਂਦੇ ਆ, ਜਦੋਂ ਦਸਤਾਰ ਦੀ ਗੱਲ ਚੱਲਦੀ ਆ ਤੇ ਦਸਤਾਰ ਵਾਲਿਆਂ ਨੂੰ ਅਸੀਂ ਸਪੈਸ਼ਲ ਲੈਸ ਵੀ ਕਰਦੇ ਆ, ਇੱਕ ਭਾਵਨਾ, ਕਿਉਂਕਿ ਜਦੋਂ ਕੋਈ ਗੁਰੂ ਗ੍ਰੰਥ ਸਾਹਿਬ ਨਾਲ ਜੁੜਦਾ ਨਾ, ਉਹਦੇ ਦਿਲ ਦੇ ਵਿੱਚੋਂ ਬਹੁਤ ਸਾਰੀਆਂ ਭਾਵਨਾਵਾਂ ਹੁੰਦੀਆਂ। ਤੇ ਭੈਣ ਜੀ ਦੱਸ ਰਿਹਾ ਸੀ ਵੀ ਇੱਥੋਂ ਤੱਕ ਵੀ ਆ ਵੀ ਜੇ ਕਿਸੇ ਦੇ ਕੋਲ ਕੋਈ ਨਵਾਂ ਮੁੰਡਾ ਆਇਆ ਇੰਡੀਆ ਤੋਂ, ਲੋੜਵੰਦ ਦਾ ਕੋਈ ਪਰਿਵਾਰ, ਤੇ ਇਹ ਉਹਨਾਂ ਨੂੰ ਫ੍ਰੀ ਵੀ ਦਸਤਾਰ ਦੇ ਦਿੰਦੇ ਆ।
ਹਾਂਜੀ।
ਉਹ ਸੋ ਇਹਨਾਂ ਦੀ ਖਾਸੀਅਤ ਆ।
ਹਾਂਜੀ।
ਭੈਣ ਜੀ, ਕਦੀ ਇਦਾਂ ਹੋਇਆ ਵੈਸੇ ਵੀ ਕੋਈ ਨੌਜਵਾਨ ਆਇਆ ਹੋਵੇ ਤਾਂ ਉਹਨੇ ਕਿਹਾ ਹੋਵੇ ਵੀ ਮੈਨੂੰ ਇੱਕ ਦਸਤਾਰ ਦੇ ਦਿਓ, ਮੈਂ ਪੈਸੇ ਬਾਅਦ ਚ ਦੇ ਦਾਂਗਾ, ਜਾਂ ਹੈ ਨਹੀਂ ਗੇ?
ਹਾਂਜੀ ਭਾਜੀ, ਆਪਾਂ ਏਦਾਂ ਕਰ ਲਈਦੀ ਆ। ਕਈ ਮੁੰਡੇ ਕਹਿੰਦੇ ਕਿ ਜਦੋਂ ਮੈਨੂੰ ਤਨਖਾਹ ਮਿਲੂਗੀ ਫੇਰ ਕਰੂੰਗੇ। ਕਈ ਵਾਰੀ ਅਸੀਂ ਆਪਾਂ ਵੈਸੇ ਵੀ ਕਹਿੰਦੇ ਆ ਕਿ ਤੁਸੀਂ ਰਹਿਣ ਦਿਓ, ਕੋਈ ਨਹੀਂ, ਤੁਸੀਂ ਲੈ ਜਾਓ, ਆਪਣੇ ਸ਼ੌਕ ਪੂਰਾ ਕਰੋ। ਬਾਕੀ ਸਟਿਚਿੰਗ ਦੇ ਵਿੱਚ ਵੀ ਜਦੋਂ ਕਿਸੇ ਮੁੰਡੇ ਨੇ ਕੁਛ ਵੀ ਕੋਈ ਪੈਂਟ ਉੱਚੀ ਕਰਾਉਣ ਆ ਗਿਆ ਜਾਂ ਕੋਈ ਜੈਕਟ ਵਗੈਰਾ ਕੁਛ ਵੀ ਇੱਦਾਂ ਅਲਟਰੇਸ਼ਨ ਕਰਾਉਣਾ ਹੋਣਾ, ਆਪਾਂ ਉਹ ਵੀ ਕਈ ਵਾਰੀ ਮੈਂ ਵੈਸੇ ਹੀ ਕਰ ਦਿੰਦੀ ਹੁੰਦੀ ਆ ਕਿ ਚਲੋ ਕੋਈ ਨਹੀਂ ਸਾਡਾ।
ਜੀ। ਇੱਕ ਨਾਰਮਲ ਜਿਹਾ ਸਵਾਲ ਆ, ਕਿਹੜੇ ਰੰਗ ਦੀਆਂ ਦਸਤਾਰਾਂ ਸਜਾਉਂਦੇ ਮੁੰਡੇ ਜ਼ਿਆਦੀਆਂ ਅੱਜ ਕੱਲ੍ਹ? ਕਿਉਂਕਿ ਤੁਸੀਂ ਇੱਥੇ ਬੈਠੇ ਹੋ, ਬਹੁਤ ਸਾਰੇ ਆਉਂਦੇ ਹੋਣਗੇ, ਕਿਹੜਾ ਰੰਗ?
ਭਾਜੀ ਉਹ ਕਲਰ ਕਈ ਵਾਰੀ ਉਹ ਕਲਰ ਦਾ ਨਾਮ ਮੈਨੂੰ ਵੀ ਨਹੀਂ ਪਤਾ ਲੱਗਦਾ ਕਿ ਉਹ ਨੈਟ ਤੋਂ ਕੱਢ ਕੇ ਦਿਖਾ ਦਿੰਦੇ ਕਿ ਦੀਦੀ ਇਦਾਂ ਦਾ ਕਲਰ ਮਿਲ ਜੂਗਾ।
ਜੀ।
ਤੇ ਜ਼ਿਆਦਾਤਰ ਤਾਂ ਵੈਸੇ ਬਲੈਕ, ਮਸਟਰਡ, ਹੋਰ ਭਾਜੀ ਕਿੰਨੇ ਕਲਰ ਆ ਜਿਹੜੇ ਮਤਲਬ ਅੱਜ ਕੱਲ੍ਹ ਤਾਂ ਸਾਰੇ ਟ੍ਰੈਂਡ ਦੇ ਵਿੱਚ ਹੀ ਆ, ਕਲਰ ਵੱਖਰੇ ਵੱਖਰੇ ਲੈ ਕੇ ਆਉਂਦੇ ਆ ਵੀ ਸਾਨੂੰ ਆਹ ਕਲਰ ਦੀ ਮਿਲ ਜਵੇ ਦਸਤਾਰ ਤਕਰੀਬਨ। ਹਾਂਜੀ
ਤੇ ਉਹ ਤੁਹਾਡੇ ਸਾਹਮਣੇ ਨਾ ਪਏ ਆ ਰਮਾਲਾ ਸਾਹਿਬ ਪਏ ਆ,
ਹਾਂਜੀ, ਇਹ ਰੁਮਾਲਾ ਸਾਹਿਬ ਹੈ ਭਾਜੀ।
ਇਹ ਤੁਸੀਂ ਹੱਥੀਂ ਤਿਆਰ ਕੀਤੇ ਆ ਕਿ ਜਾਂ ਇਦਾਂ ਹੀ ਆਉਂਦੇ ਆ ਮਾਰਕੀਟ 'ਚ ਤੇ ਤੁਸੀਂ ਇਹਨਾਂ ਦੀ ਵਿਕਰੀ ਕਰਦੇ ਹੋ?
ਨਹੀਂ ਭਾਜੀ, ਇਹ ਜਿੱਦਾਂ ਆਪਾਂ ਇੰਡੀਆ ਤੋਂ ਮੰਗਵਾਈ ਆ ਰੈਡੀਮੇਡ, ਮਤਲਬ ਰੈਡੀ ਕਰਵਾ ਕੇ, ਜਿੱਦਾਂ
ਤਿਆਰ ਕਰਵਾਏ,
ਜੀ।
ਇਹ ਹੈਂਡਮੇਡ ਆ ਇਹ।
ਠੀਕ ਆ
ਤੇ ਇਹ ਰੁਮਾਲਾ ਸਾਹਿਬ ਜਿਹੜੇ ਆ ਇਹ ਮੈਂ ਅਸੀਂ ਇੰਡੀਆ ਤੋਂ ਹੀ ਮੰਗਵਾਈ ਦੇ ਆ।
ਜੀ।
ਤੇ ਜੇ ਕਿਸੇ ਨੇ ਚੰਦੋਆ ਸਾਹਿਬ ਦੇ ਨਾਲ ਸੈੱਟ ਬਣਾਉਣਾ ਆ ਤੇ ਉਹ ਫਿਰ ਆਪਾਂ ਕਈ ਵਾਰੀ ਨਾਲ ਫਿਰ ਉਹ ਰੈਡੀ ਕਰਕੇ ਦੇਈਦਾ।
ਹਾਂਜੀ।
ਵੈਸੇ ਆਪਣੇ ਕੋਲ ਇੱਧਰ ਵੀ ਰੁਮਾਲਾ ਸਾਹਿਬ ਸਾਰੇ ਆ, ਰੁਮਾਲਾ ਸਾਹਿਬ ਪਏ ਆ।
ਅੱਛਾ, ਆ ਸਾਰੇ ਰਮਾਲਾ ਸਾਹਿਬ ਹੀ ਆ।
ਹਾਂਜੀ, ਇਹ ਸਾਰੇ ਰੁਮਾਲਾ ਸਾਹਿਬ ਆ।
ਮਤਲਬ ਜਿਹੜੀਆਂ ਚੀਜ਼ਾਂ ਅੱਜ ਤੋਂ ਵੀਹ ਸਾਲ ਪਹਿਲਾਂ ਇੰਡੀਆ ਤੋਂ ਆਉਂਦੀਆਂ ਸੀ, ਉਹ ਤੁਸੀਂ ਇੱਥੇ ਸਾਰੀਆਂ ਹੀ ਪ੍ਰੋਵਾਈਡ ਕਰਾ ਰਹੇ ਇੰਡੀਆ ਵਰਗੀਆਂ, ਜਿੱਦਾਂ ਇੰਡੀਆ 'ਚ ਨਹੀਂ ਲਾਲਿਆਂ ਦੀਆਂ ਦੁਕਾਨਾਂ ਕੱਪੜੇ ਦੀਆਂ, ਸੋ ਸਾਰਾ ਕੁਝ ਹੀ ਜਿਹੜਾ ਉਹ ਤੁਸੀਂ ਆ ਵੇਖੋ ਕਿੰਨੇ ਸੋਹਣੇ ਆ ਰਮਾਲੇ ਆ।
ਹਾਂਜੀ ਹਾਂਜੀ ਹਾਂਜੀ, ਇਹ ਸ਼ਬਦ ਪੱਟੀ ਆ ਗਈ, ਜਿੱਦਾਂ ਇਹਨਾਂ ਦੀ ਵੀ ਕਾਫੀ ਸੀਗੀ ਇੱਥੇ ਪ੍ਰੋਬਲਮ ਆਉਂਦੀ ਕਿ ਇੰਡੀਆ ਤੋਂ ਮੰਗਵਾਉਂਦੇ ਸੀਗੇ, ਹੁਣ ਆਪਣੇ ਕੋਲ ਆਪਾਂ ਇੰਡੀਆ ਤੋਂ
ਹਾਂ,
ਰੈਡੀ ਕਰਵਾ ਕੇ ਆਪਾਂ
ਰੈਡੀ ਕਰਵਾ ਕੇ ਬਹੁਤ ਵਧੀਆ ਉੱਪਰ।
ਵਾਹਿਗੁਰੂ ਵਾਹਿਗੁਰੂ।
ਹਾਂਜੀ
ਸਤਨਾਮ। ਸੋ ਇਹ ਆ ਪੰਜਾਬੀਆਂ ਦੇ ਜਿਹੜੇ ਕਾਰੋਬਾਰ ਆ Italy ਵਰਗੇ ਦੇਸ਼ ਦੇ ਵਿੱਚ, ਜਿੱਥੇ ਕਿ ਵੀਹ ਸਾਲ ਪਹਿਲਾਂ ਕੋਈ ਵੀ ਇੰਡੀਅਨ ਕਲਚਰ ਦੇ ਨਾਲ ਸੰਬੰਧਿਤ ਚੀਜ਼ ਨਹੀਂ ਸੀ ਮਿਲਦੀ, ਤੇ ਅੱਜ ਅਸੀਂ ਅਪਰੀਲੀਆ ਵਿੱਚ ਆਏ ਆ, ਇਹਨਾਂ ਦੀ ਸ਼ਾਪ ਦੇਖੀ ਆ ਤੇ ਸਾਰਾ ਹੀ ਪਿਓਰ ਜਿਹੜਾ ਪੰਜਾਬ ਦਾ ਸੰਬੰਧਿਤ ਸਮਾਨ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਤੂੰ ਇੱਕ ਵਾਰੀ ਘੁਮਾ ਦੇ। ਬਹੁਤ ਸਾਰੀਆਂ ਲੱਕੀ ਜੁੱਤੀਆਂ ਪਈਆਂ ਨੇ ਇੱਥੇ। ਸਾਨੂੰ ਤਾਂ ਇਦਾਂ ਅਹਿਸਾਸ ਹੋ ਰਿਹਾ ਵੀ ਅਸੀਂ ਇੰਡੀਆ ਦੇ ਕਿਸੇ ਗੁਰਦੁਆਰਾ ਸਾਹਿਬ ਦੇ ਲਾਗੇ ਆ ਗਏ ਆ, ਤੇ ਜਿੱਦਾਂ ਗੁਰਦੁਆਰਾ ਸਾਹਿਬ ਦੇ ਲਾਗੇ ਸ਼ਾਪਾਂ ਨਹੀਂ ਬਣੀਆਂ ਹੁੰਦੀਆਂ, ਜਿੱਥੋਂ ਬਹੁਤ ਸਾਰੇ ਕੜੇ ਮਿਲਦੇ ਨੇ, ਸ੍ਰੀ ਸਾਹਿਬ ਮਿਲਦੇ ਨੇ, ਰੁਮਾਲੇ ਮਿਲਦੇ ਨੇ, ਪੰਜਾਬੀ ਜੁੱਤੀ ਮਿਲਦੀ ਆ। ਆ ਜਿਹੜੇ ਇੱਧਰਲੇ ਪਾਸੇ ਇਹ ਬੀਬੀਆਂ ਭੈਣਾਂ ਦਾ ਸਮਾਨ ਆ, ਜਿਹਦੇ ਤੇ ਬੀਬੀਆਂ ਲੱਖਾਂ ਰੁਪਈਆ ਖਰਚ ਦਿੰਦੀਆਂ, ਮੇਰਾ ਕਹਿਣ ਦਾ ਮਤਲਬ ਸੂਟ। ਸੋ ਤੁਸੀਂ ਜਿਹੜਾ ਇਹ ਪ੍ਰੋਪਰ ਇੱਕ ਪੰਜਾਬ ਬਣਿਆ ਹੋਇਆ Italy ਦੇ ਵਿੱਚ ਆ, ਉਹ ਵੇਖ ਰਹੇ ਹੋ, ਉਹ ਪੰਜਾਬੀ ਜਿੰਦਾਬਾਦ ਨੇ, ਪੰਜਾਬੀ ਚੜ੍ਹਦੀ ਕਲਾ 'ਚ ਨੇ। ਭੈਣ ਜੀ, ਕਿੰਨੇ ਕੁ ਲੋਕ ਆਉਂਦੇ ਨੇ ਇੱਥੋਂ ਖਰੀਦੋ ਫਰੋਖਤ ਕਰਨ ਲਈ, ਵਿਆਹ ਵਗੈਰਾ ਹੁੰਦੇ ਆ?
ਹਾਂਜੀ ਭਾਜੀ, ਅ, ਪਹਿਲਾਂ ਤਾਂ ਨਹੀਂ ਸੀ ਇੱਥੇ, ਤੁਹਾਨੂੰ ਪਤਾ ਹੀ ਆ, ਇੰਡੀਆ ਹੀ ਜਾ ਕੇ ਵਿਆਹ ਕਰਾਉਂਦੇ ਸੀ, ਪਰ ਹੁਣ ਜ਼ਿਆਦਾਤਰ ਫੈਮਲੀਆਂ ਜਿੱਦਾਂ ਸਾਰੀਆਂ ਇੱਧਰ ਹੀ ਆ ਤੇ ਮ, ਵਿਆਹ ਦੇ ਆਪਾਂ ਨੂੰ ਕਾਫੀ ਆਪਾਂ ਕਰ ਚੁੱਕੇ ਤਿੰਨ ਸਾਲ ਦੇ ਵਿੱਚ, ਮੈਨੂੰ ਮੇਰੇ ਕੋਲ ਗਿਣਤੀ ਨਹੀਂ ਹੈਗੀ, ਕਿਉਂਕਿ ਕਾਫੀ ਵਿਆਹ ਹੈਗੇ ਆ ਜਿਨ੍ਹਾਂ ਨੂੰ ਆਪਾਂ ਇੱਥੋਂ ਆਪਾਂ ਅਰੇਂਜ ਕਰਕੇ ਦੇਈਦਾ ਆ। ਕੁਛ ਚੀਜ਼ਾਂ ਜਿਹੜੀਆਂ ਨਹੀਂ ਹੁੰਦੀਆਂ ਫਿਰ ਆਪਾਂ ਉਹ ਮੰਗਵਾ ਲਈਦੀਆਂ।
A to Z ਇੱਥੋਂ ਆਪਣੇ ਕੋਲ ਹੁੰਦਾ।
ਵੈਸੇ ਤਕਰੀਬਨ ਅਮ, ਸਾਰਾ ਹੀ ਸਮਾਨ ਆਪਣੇ ਕੋਲ ਅਵੇਲੇਬਲ ਹੈ ਇਸ ਟਾਈਮ ਤੇ। ਹਾਂਜੀ ਭਾਜੀ, ਜਿੱਦਾਂ ਹੁਣ ਆਪਾਂ ਦੇਖ ਲਓ ਐਡੀ ਦੂਰ ਆ ਚੁੱਕੇ ਆ, ਆਪਾਂ ਇੱਥੇ ਦੀ ਲੈਂਗੁਏਜ ਵੱਲ ਜੁੜ ਗਏ, ਆਪਾਂ ਨੂੰ ਪਿਛਲਾ ਜਿਹੜਾ ਜਿੱਦਾਂ ਆਪਣੇ ਪਿਛੋਕੜ, ਉਹ ਆਪਾਂ ਤਾਂ ਚਲੋ ਜੁੜੇ ਹੋਏ ਆ, ਜਿਹੜੇ ਆਪਣੇ ਬੱਚੇ ਆ ਉਹ ਜਿੱਦਾਂ ਹੁਣ ਇੱਧਰਲੇ ਜੰਮੇ ਪਲੇ ਆ, ਉਹਨਾਂ ਨੂੰ ਹੁੰਦਾ ਹੈ ਕਿ ਇੱਧਰਲੀ ਲੈਂਗੁਏਜ, ਪਰ ਆਪਾਂ ਕੋਸ਼ਿਸ਼ ਇਸੇ ਕਰਕੇ ਕੀਤੀ ਆ ਕਿ ਉਹਨਾਂ ਨੂੰ ਆਪਣੇ ਕਲਚਰ ਦਾ ਪਤਾ ਲੱਗੇ ਤੇ ਆਪਣੀ ਮਾਂ ਬੋਲੀ ਦਾ ਪਤਾ ਲੱਗੇ।
ਜੀ ਜੀ
ਜਿੱਦਾਂ ਬੱਚੇ ਸਾਡੇ ਹੈਗੇ ਆ ਪੰਜਾਬੀ ਬੋਲਦੇ ਆ ਪ੍ਰੋਪਰ ਤੇ ਬਹੁਤ ਵਧੀਆ, ਹਾਂਜੀ, ਉਹਨਾਂ ਨੂੰ ਪਤਾ ਆ ਸਾਰਾ, ਗੁਰੂ ਗੁਰੂਆਂ ਦਾ ਵੀ ਸਭ ਕੁਛ ਉਹਨਾਂ ਨੂੰ ਪਤਾ ਹੈ।
ਜੀ, ਸੋ ਬਹੁਤ ਵਧੀਆ ਗੱਲ ਆ। ਕਈ ਵਾਰੀ ਇਹ ਹੋ ਜਾਂਦਾ ਜ਼ਿੰਦਗੀ ਦੇ ਵਿੱਚ ਕਿ ਅਸੀਂ ਜਿਸ ਚੀਜ਼ ਦੇ ਕੋਲ ਹੁੰਨੇ ਆ, ਸਾਨੂੰ ਉਹਦੀ ਅਹਿਮੀਅਤ ਦਾ ਨਹੀਂ ਪਤਾ ਹੁੰਦਾ। ਜਦੋਂ ਅਸੀਂ ਉਹਦੇ ਤੋਂ ਦੂਰ ਜਾਂਦੇ ਆ, ਅਸੀਂ ਉਹਨੂੰ ਮਹਿਸੂਸ ਕਰਦੇ ਆ। ਜਦੋਂ ਅਸੀਂ ਪਰਦੇਸਾਂ ਚ ਆਉਂਦੇ ਹਾਂ ਤੇ ਸਾਨੂੰ ਆਪਣੇ ਮਾਂ-ਬਾਪ ਦੀ ਕਮੀ ਖੜਕਦੀ ਆ, ਸਾਨੂੰ ਆਪਣੇ ਪਿੰਡ ਦੀ ਕਮੀ ਖੜਕਦੀ ਆ, ਸਾਨੂੰ ਆਪਣੇ ਪਿੰਡ ਦੀਆਂ ਗਲੀਆਂ ਦੀ ਕਮੀ ਖੜਕਦੀ ਆ। ਸੋ ਕਈ ਵਾਰੀ ਜਿਹੜੀ ਚੀਜ਼ ਸਾਡੇ ਕੋਲ ਹੁੰਦੀ ਸਾਨੂੰ ਉਹਦੀ ਕਦਰ ਨਹੀਂ ਹੁੰਦੀ, ਪਰ ਜਦੋਂ ਅਸੀਂ ਉਹਦੇ ਤੋਂ ਦੂਰ ਜਾਂਦੇ ਆ ਸਾਨੂੰ ਮਹਿਸੂਸ ਹੁੰਦਾ ਕਿ ਉਹ ਚੀਜ਼ ਸਾਡੀ ਆਪਣੀ ਆ। ਸੋ ਇਸੇ ਤਰ੍ਹਾਂ ਹੀ ਪਰਦੇਸਾਂ ਦੇ ਵਿੱਚ ਜਿਹੜਾ ਇਹ ਕਲਚਰ ਆ, ਪੰਜਾਬੀ ਕਲਚਰ ਆ, ਇਹ ਬਹੁਤ ਅੱਗੇ ਲੰਘ ਗਿਆ, ਕਿਉਂਕਿ ਸਾਨੂੰ ਕਮੀ ਮਹਿਸੂਸ ਹੋ ਰਹੀ ਆ ਕਿ ਨਹੀਂ, ਇਹ ਸਾਡੀਆਂ ਆਪਣੀਆਂ ਚੀਜ਼ਾਂ, ਅਸੀਂ ਇਹਨਾਂ ਨੂੰ ਅਪਣਾਉਣਾ ਵਾ। ਭੈਣ ਜੀ, ਆ ਇੱਕ ਖੂੰਡਾ ਪਿਆ ਮੇਰੇ ਪਿੱਛੇ, ਆ ਇਹਨੂੰ ਚੰਗਾ ਕੁਛ ਲੱਗਾ ਹੋਵੇ, ਇਹ ਕਿੱਥੋਂ ਆਇਆ?
ਹਮ।
ਇੱਥੇ ਬਣਾਇਆ ਕਿ ਆਇਆ ਕਿਤੋਂ ਇਹ?
ਭਾਜੀ ਇਹ ਵੀ ਇੰਡੀਆ ਦਾ ਹੀ ਆ, ਜਾਗੋ ਤੇ ਲੈ ਕੇ ਜਾਂਦੇ ਆ ਆਪਣੇ ਕੋਲੋਂ ਰੈਂਟ ਤੇ, ਤੇ ਜਾਗੋ ਦਾ ਹੋਰ ਵੀ ਕਾਫੀ ਕੁਛ ਇਹਦੇ ਵਿੱਚ ਆ ਜਾਂਦਾ ਆ ਸਮਾਨ, ਹੋਰ ਵੀ ਕਾਫੀ ਆ।
ਠੀਕ ਆ ਜੀ। ਅੱਛਾ, ਛੱਜ ਛੁੱਜ ਬਹੁਤ ਤੋੜਦੇ ਹੁੰਦੇ ਜਾਗੋ 'ਚ, ਇੱਥੇ ਤੋੜਦੇ ਲੋਕੀ ਇਦਾਂ?
ਤੇ ਛੱਜ ਵੀ ਹੈਗੇ, ਹਾਂਜੀ ਹਾਂਜੀ ਹਾਂਜੀ, ਛੱਜ ਵੀ ਤੋੜਦੇ ਆ। ਹੁਣ ਤਾਂ ਸਾਰੇ ਰੀਤੀ ਰਿਵਾਜ ਜੋ ਵੀ ਆਪਣੇ ਵਿਆਹਾਂ ਸ਼ਾਦੀਆਂ ਵਿੱਚ ਹੁੰਦੇ ਆ ਸਾਰੇ ਕਰਦੇ ਆ। ਦੇਖੋ ਜਿੱਦਾਂ ਛੱਜ ਆ, ਇਹਨਾਂ ਨੂੰ ਤੋੜਦੇ ਆ।
ਬਿਲਕੁਲ ਜੀ, ਆ ਦੇਖੋ ਛੱਜ ਆ। ਬੇਸ਼ੱਕ ਜਦੋਂ ਕੋਈ ਸਾਨੂੰ ਇੰਡੀਆ ਦੀ ਧਰਤੀ ਤੋਂ ਵੇਖੇਗਾ ਤੇ ਇਹਦੀ ਕਦਰ ਨਾ ਹੋਵੇ, ਪਰ ਆ ਜਿਹੜਾ ਛੱਜ ਆ ਜਾਂ ਜਿਹੜਾ ਖੂੰਡਾ ਸਾਡੇ ਹੱਥਾਂ 'ਚ ਫੜਿਆ, ਸੱਚਮੁੱਚ ਇਹਦੀ ਅੱਜ ਸਾਨੂੰ ਕਦਰ ਆ, ਕਿਉਂਕਿ ਅਸੀਂ ਵਿਦੇਸ਼ 'ਚ ਬੈਠੇ ਆ ਔਰ ਇਹੋ ਜਿਹੀਆਂ ਚੀਜ਼ਾਂ ਨੂੰ ਇੱਥੇ ਪ੍ਰੋਵਾਈਡ ਕਰਵਾਉਣਾ ਕੋਈ ਸੌਖੀ ਗੱਲ ਨਹੀਂ ਗੀ। ਜਿਸ ਤੋਂ ਨਾ ਅਸੀਂ ਵੀਹ ਬਾਈ ਸਾਲ ਪਹਿਲਾਂ ਆਏ ਸੀ ਤੇ ਕਦੀ ਸੁਪਨਾ ਵੀ ਨਹੀਂ ਸੀ ਲਿਆ।
ਹਮ।
ਜਿਸ ਤਰ੍ਹਾਂ ਦਸਤਾਰਾਂ ਦੀ ਗੱਲ ਕਰੀਏ ਤੇ ਇੰਡੀਆ ਤੋਂ ਹੀ ਸਾਰਾ ਕੁਝ ਆਉਂਦਾ ਸੀ। ਸੋ ਇਹਨਾਂ ਦਾ ਬਹੁਤ ਵਧੀਆ ਉਪਰਾਲਾ ਜਿਹੜਾ ਇਹਨਾਂ ਨੇ ਸਾਰਾ ਕੁਝ ਇੱਥੇ ਰੱਖਿਆ ਹੋਇਆ ਵਾ। ਬਹੁਤ ਵਧੀਆ ਲੱਗਾ ਇਹਨਾਂ ਦੇ ਨਾਲ ਗੱਲਬਾਤ ਕਰਕੇ, ਬਹੁਤ ਹੀ ਵਧੀਆ ਇਹਨਾਂ ਨੇ ਸਾਨੂੰ ਗੱਲਾਂ ਦੱਸੀਆਂ ਕਿ ਕਿੱਦਾਂ ਇਹਨਾਂ ਨੇ ਇੱਥੇ ਜਿਹੜਾ ਇੱਕ ਪ੍ਰੋਪਰ ਮਿੰਨੀ ਪੰਜਾਬ ਆ ਉਹ ਸਮੇਟ ਕੇ ਰੱਖਿਆ ਹੋਇਆ ਆਪਣੇ ਕਾਰੋਬਾਰ ਦੇ ਨਾਲ, ਜਿੱਥੇ ਕਿਰਤ ਕਰਦੇ ਨੇ ਉੱਥੇ ਸੇਵਾ ਕਰਦੇ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਇਹਨਾਂ ਦੀ ਜਿਹੜੀ ਮਿਹਨਤ ਆ ਉਹਨੂੰ ਇਸੇ ਤਰ੍ਹਾਂ ਧੰਨ ਭਾਗ ਲਾਉਣ ਤੇ ਆਸ ਕਰਦੇ ਆ ਕਿ ਇਹ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ। ਇੰਨੀਆਂ ਕੁ ਗੱਲਾਂ ਕਰਦੇ ਹੋਏ ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।